Punjab ਅੰਦਰ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਹ ਨਵੀਆਂ ਤਸਵੀਰਾਂ ਤੁਹਾਨੂੰ ਹੈਰਾਨ ਵੀ ਕਰਨਗੀਆਂ ਤੇ ਪਰੇਸ਼ਾਨ ਵੀ। ਦਰਅਸਲ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਇੱਕ ਵੱਡੀ ਵਾਰਦਾਤ ਕੈਦ ਹੋਈ ਹੈ। ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਇੱਕ ਵਿਅਕਤੀ ਆਪਣੇ ਭਾਣਜੇ ਦੇ ਵਿਆਹ ਦੇ ਵਿੱਚ ਸਮਾਨ ਦੀ ਖਰੀਦਦਾਰੀ ਦੇ ਲਈ ਨਿਕਲਿਆ ਸੀਗਾ ਤੇ ਰਾਤ ਦੇ ਸਮੇਂ ਕਿਤੇ ਇੱਕ ਸਾਈਡ ਤੇ ਸੜਕ ਤੇ ਗੱਡੀ ਰੋਕੀ, ਡਿੱਗੀ ਖੋਲ ਕੇ ਆਪਣਾ ਸਮਾਨ ਚੈੱਕ ਕਰ ਰਿਹਾ ਸੀਗਾ ਤਾਂ ਇੰਨੇ ਨੂੰ ਇੱਕ ਗੱਡੀ ਨੇੜੇ ਆਣ ਕੇ ਖੜਦੀ ਹੈ। ਇਹ ਗੱਡੀ ਆਮ ਤੌਰ ਤੇ ਆਮ ਜਿਹੀ ਲੱਗਦੀ ਹੈ ਕਿ ਵਿਅਕਤੀ ਸੋਚਦਾ ਕਿ ਕੋਈ ਰਾਹਗੀਰ ਹੋਣਗੇ, ਰਾਹ ਪੁੱਛਣ ਲਈ ਰੁਕੇ ਹੋਣਗੇ, ਪਰ ਉਹ ਜਦੋਂ ਰਾਹ ਦੇ ਵਿੱਚ ਰੁਕਦੇ ਨੇ ਤਾਂ ਉਸ ਤੋਂ ਬਾਅਦ ਉਸ ਦੀ ਗੱਡੀ ਦੇ ਨੇੜੇ ਆਣ ਕੇ ਖੜ ਜਾਂਦੇ ਨੇ, ਗੱਡੀ ਦੇ ਅੰਦਰ ਦੇਖ ਭਾਲ ਕਰਨ ਲੱਗ ਪੈਂਦੇ ਨੇ ਤੇ ਗੱਡੀ ਦੇ ਅੰਦਰ ਬਹਿ ਜਾਂਦੇ ਨੇ। ਇਹ ਤਸਵੀਰਾਂ ਦੇਖ ਕੇ ਉਸ ਵਿਅਕਤੀ ਨੂੰ ਸ਼ਾਇਦ ਕੁਝ ਸਮੇਂ ਲਈ ਸਮਝ ਨਹੀਂ ਆਉਂਦਾ ਕਿ ਚੱਲ ਕੀ ਰਿਹਾ ਹੈਗਾ, ਪਰ ਉਸ ਨੂੰ ਨਹੀਂ ਪਤਾ ਸੀਗਾ ਕਿ ਉਸ ਦੇ ਨਾਲ ਵੱਡੀ ਵਾਰਦਾਤ ਵਾਪਰਨ ਜਾ ਰਹੀ ਹੈ। ਇਹ ਵਿਅਕਤੀਆਂ ਨੇ ਉਸ ਨੂੰ ਮੌਕੇ ਤੇ ਹਥਿਆਰ ਦਿਖਾਇਆ ਅਤੇ ਕਿਹਾ ਕਿ ਜੋ ਵੀ ਕੁਝ ਨੇੜੇ ਹੈਗਾ ਕੱਢ ਦਿੱਤਾ ਜਾਵੇ। ਪੈਸਿਆਂ ਦੀ ਮੰਗ ਵੀ ਹੋਈ, ਸ਼ਾਇਦ ਉਸ ਤੋਂ ਹੋਰ ਸਮਾਨ ਵੀ ਮੰਗਿਆ ਗਿਆ, ਪਰ ਜਦੋਂ ਦੇਖਿਆ ਕਿ ਉਸ ਕੋਲ ਹੋਰ ਚੀਜ਼ਾਂ ਨਹੀਂ ਤਾਂ ਉਸ ਤੋਂ ਬਾਅਦ ਕੀ ਹੋਇਆ, ਉਸ ਦੀ ਨਵੀਂ ਕਰੇਟਾ, ਚਿੱਟੇ ਰੰਗ ਦੀ ਨਵੀਂ ਕਰੇਟਾ ਮੌਕੇ ਤੋਂ ਲੈ ਕੇ ਫਰਾਰ ਹੋ ਗਏ। ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਅਤੇ ਇਸ ਤੋਂ ਬਾਅਦ ਪ੍ਰਸ਼ਾਸਨਿਕ ਪ੍ਰਬੰਧਾਂ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇਹ ਚੋਰ, ਇਹ ਲੁਟੇਰੇ ਬੇਲਗਾਮ ਕਿਉਂ ਹੋ ਗਏ, ਕਿਉਂਕਿ ਇਦਾਂ ਦੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਹੀ ਹੋਰ ਵੀ ਸਾਹਮਣੇ ਆਈਆਂ। ਲੁਧਿਆਣਾ ਦੇ ਵਿੱਚ ਵੀ ਇਦਾਂ ਦੀ ਇੱਕ ਘਟਨਾ ਵਾਪਰੀ, ਉਹ ਵੀ ਸਾਹਮਣੇ ਆਈ ਸੀਗੀ। ਇਸੇ ਤਰੀਕੇ ਨਾਲ ਬਠਿੰਡਾ ਦੇ ਵਿੱਚ ਵੀ ਇੱਕ ਘਟਨਾ ਵਾਪਰੀ, ਉਹ ਵੀ ਸਾਹਮਣੇ ਆਈ ਸੀ। ਤਾਂ ਉਸ ਤੋਂ ਬਾਅਦ ਇਹ ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਮਨਜੀਤ ਸਿੰਘ ਨਾਂ ਦਾ ਨੌਜਵਾਨ ਸੀਗਾ ਜਿਸ ਦੇ ਨਾਲ ਇਹ ਵਾਰਦਾਤ ਵਾਪਰੀ, ਜਿਹੜਾ ਆਪਣੇ ਇੱਕ ਰਿਸ਼ਤੇਦਾਰ ਦੇ ਵਿਆਹ ਦੇ ਚੱਕਰ ਦੇ ਵਿੱਚ ਆਇਆ ਸੀਗਾ, ਖਰੀਦਦਾਰੀ ਕਰਨ ਦੇ ਲਈ ਰੁਕਿਆ ਸੀਗਾ ਤੇ ਸ਼ਾਇਦ ਉਸ ਨੂੰ ਨਹੀਂ ਪਤਾ ਸੀਗਾ ਕਿ ਉਸ ਦੇ ਨਾਲ ਇੰਨੀ ਵੱਡੀ ਵਾਰਦਾਤ ਵਾਪਰ ਜਾਵੇਗੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬੜੀਆਂ ਚੀਜ਼ਾਂ ਬਿਆਨ ਕਰ ਰਹੀਆਂ ਨੇ ਕਿ ਲੁਟੇਰੇ ਕਿਸ ਤਰੀਕੇ ਨਾਲ ਬੇਖੌਫ ਹੋ ਕੇ ਦਿਨ ਦਿਹਾੜੇ ਵੀ ਅਤੇ ਰਾਤ ਦੇ ਹਨੇਰੇ ਦਾ ਵੀ ਫਾਇਦਾ ਚੱਕ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਵਿਅਕਤੀ ਜਿਸ ਦੀ ਨਵੀਂ ਕਰੇਟਾ ਸੀਗੀ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵਿਅਕਤੀ ਕਿਸ ਤਰੀਕੇ ਨਾਲ ਲਾਚਾਰ ਨਜ਼ਰ ਆ ਰਿਹਾ। ਜਦੋਂ ਉਹਨੂੰ ਹਥਿਆਰ ਦਿਖਾ ਦਿੱਤਾ ਜਾਂਦਾ, ਜਦੋਂ ਉਸ ਦੇ ਉੱਪਰ ਗਨ ਪੁਆਇੰਟ ਕਰ ਦਿੱਤੀ ਜਾਂਦੀ ਹੈ, ਤਾਂ ਉਸ ਨੂੰ ਆਪਣਾ ਸਾਰਾ ਧਿਆਨ ਆਪਣੀ ਜਾਨ ਦੇ ਉੱਪਰ ਰੱਖਣਾ ਪੈਂਦਾ ਕਿ ਆਪਣੀ ਜਾਨ ਬਚਾਉਣੀ ਹੈਗੀ। ਜਾਨ ਬਚਾਉਣ ਦੇ ਚੱਕਰ ਦੇ ਵਿੱਚ ਉਹ ਆਪਣੀ ਨਵੀਂ ਗੱਡੀ ਜਿਹੜੀ ਹੈਗੀ ਆ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਿਹਾ ਹੈਗਾ ਕਿ ਕਿਵੇਂ ਲੁਟੇਰੇ ਲੁੱਟ ਕੇ ਲੈ ਗਏ। ਤਾਂ ਇਹ ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਫਿਲਹਾਲ ਇਸ ਤੋਂ ਬਾਅਦ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਕਿ ਪੁਲਿਸ ਪ੍ਰਸ਼ਾਸਨ ਕੰਪਲੇਂਟ ਦਰਜ ਕਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
Punjab ਅੰਦਰ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਹ ਨਵੀਆਂ ਤਸਵੀਰਾਂ ਤੁਹਾਨੂੰ ਹੈਰਾਨ ਵੀ ਕਰਨਗੀਆਂ ਤੇ ਪਰੇਸ਼ਾਨ ਵੀ। ਦਰਅਸਲ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਇੱਕ ਵੱਡੀ ਵਾਰਦਾਤ ਕੈਦ ਹੋਈ ਹੈ। ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਇੱਕ ਵਿਅਕਤੀ ਆਪਣੇ ਭਾਣਜੇ ਦੇ ਵਿਆਹ ਦੇ ਵਿੱਚ ਸਮਾਨ ਦੀ ਖਰੀਦਦਾਰੀ ਦੇ ਲਈ ਨਿਕਲਿਆ ਸੀਗਾ ਤੇ ਰਾਤ ਦੇ ਸਮੇਂ ਕਿਤੇ ਇੱਕ ਸਾਈਡ ਤੇ ਸੜਕ ਤੇ ਗੱਡੀ ਰੋਕੀ, ਡਿੱਗੀ ਖੋਲ ਕੇ ਆਪਣਾ ਸਮਾਨ ਚੈੱਕ ਕਰ ਰਿਹਾ ਸੀਗਾ ਤਾਂ ਇੰਨੇ ਨੂੰ ਇੱਕ ਗੱਡੀ ਨੇੜੇ ਆਣ ਕੇ ਖੜਦੀ ਹੈ। ਇਹ ਗੱਡੀ ਆਮ ਤੌਰ ਤੇ ਆਮ ਜਿਹੀ ਲੱਗਦੀ ਹੈ ਕਿ ਵਿਅਕਤੀ ਸੋਚਦਾ ਕਿ ਕੋਈ ਰਾਹਗੀਰ ਹੋਣਗੇ, ਰਾਹ ਪੁੱਛਣ ਲਈ ਰੁਕੇ ਹੋਣਗੇ, ਪਰ ਉਹ ਜਦੋਂ ਰਾਹ ਦੇ ਵਿੱਚ ਰੁਕਦੇ ਨੇ ਤਾਂ ਉਸ ਤੋਂ ਬਾਅਦ ਉਸ ਦੀ ਗੱਡੀ ਦੇ ਨੇੜੇ ਆਣ ਕੇ ਖੜ ਜਾਂਦੇ ਨੇ, ਗੱਡੀ ਦੇ ਅੰਦਰ ਦੇਖ ਭਾਲ ਕਰਨ ਲੱਗ ਪੈਂਦੇ ਨੇ ਤਾਂ ਗੱਡੀ ਦੇ ਅੰਦਰ ਬਹਿ ਜਾਂਦੇ ਨੇ। ਇਹ ਤਸਵੀਰਾਂ ਦੇਖ ਕੇ ਉਸ ਵਿਅਕਤੀ ਨੂੰ ਸ਼ਾਇਦ ਕੁਝ ਸਮੇਂ ਲਈ ਸਮਝ ਨਹੀਂ ਆਉਂਦਾ ਕਿ ਚੱਲ ਕੀ ਰਿਹਾ ਹੈਗਾ, ਪਰ ਉਸ ਨੂੰ ਨਹੀਂ ਪਤਾ ਸੀਗਾ ਕਿ ਉਸ ਦੇ ਨਾਲ ਵੱਡੀ ਵਾਰਦਾਤ ਵਾਪਰਨ ਜਾ ਰਹੀ ਹੈ। ਇਹ ਵਿਅਕਤੀਆਂ ਨੇ ਉਸ ਨੂੰ ਮੌਕੇ ਤੇ ਹਥਿਆਰ ਦਿਖਾਇਆ ਅਤੇ ਕਿਹਾ ਕਿ ਜੋ ਵੀ ਕੁਝ ਨੇੜੇ ਹੈਗਾ ਕੱਢ ਦਿੱਤਾ ਜਾਵੇ। ਪੈਸਿਆਂ ਦੀ ਮੰਗ ਵੀ ਹੋਈ, ਸ਼ਾਇਦ ਉਸ ਤੋਂ ਹੋਰ ਸਮਾਨ ਵੀ ਮੰਗਿਆ ਗਿਆ, ਪਰ ਜਦੋਂ ਦੇਖਿਆ ਕਿ ਉਸ ਕੋਲ ਹੋਰ ਚੀਜ਼ਾਂ ਨਹੀਂ ਤਾਂ ਉਸ ਤੋਂ ਬਾਅਦ ਕੀ ਹੋਇਆ, ਉਸ ਦੀ ਨਵੀਂ ਕਰੇਟਾ, ਚਿੱਟੇ ਰੰਗ ਦੀ ਨਵੀਂ ਕਰੇਟਾ ਮੌਕੇ ਤੋਂ ਲੈ ਕੇ ਫਰਾਰ ਹੋ ਗਏ। ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਅਤੇ ਇਸ ਤੋਂ ਬਾਅਦ ਪ੍ਰਸ਼ਾਸਨਿਕ ਪ੍ਰਬੰਧਾਂ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇਹ ਚੋਰ, ਇਹ ਲੁਟੇਰੇ ਬੇਲਗਾਮ ਕਿਉਂ ਹੋ ਗਏ, ਕਿਉਂਕਿ ਇਦਾਂ ਦੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਹੀ ਹੋਰ ਵੀ ਸਾਹਮਣੇ ਆਈਆਂ। ਲੁਧਿਆਣਾ ਦੇ ਵਿੱਚ ਵੀ ਇਦਾਂ ਦੀ ਇੱਕ ਘਟਨਾ ਵਾਪਰੀ, ਉਹ ਵੀ ਸਾਹਮਣੇ ਆਈ ਸੀਗੀ। ਇਸੇ ਤਰੀਕੇ ਨਾਲ ਬਠਿੰਡਾ ਦੇ ਵਿੱਚ ਵੀ ਇੱਕ ਘਟਨਾ ਵਾਪਰੀ, ਉਹ ਵੀ ਸਾਹਮਣੇ ਆਈ ਸੀ। ਤਾਂ ਉਸ ਤੋਂ ਬਾਅਦ ਇਹ ਬਟਾਲਾ ਦੀਆਂ ਤਸਵੀਰਾਂ ਨੇ, ਜਿੱਥੇ ਦੱਸਿਆ ਜਾ ਰਿਹਾ ਕਿ ਮਨਜੀਤ ਸਿੰਘ ਨਾਂ ਦਾ ਨੌਜਵਾਨ ਸੀਗਾ ਜਿਸ ਦੇ ਨਾਲ ਇਹ ਵਾਰਦਾਤ ਵਾਪਰੀ, ਜਿਹੜਾ ਆਪਣੇ ਇੱਕ ਰਿਸ਼ਤੇਦਾਰ ਦੇ ਵਿਆਹ ਦੇ ਚੱਕਰ ਦੇ ਵਿੱਚ ਆਇਆ ਸੀਗਾ, ਖਰੀਦਦਾਰੀ ਕਰਨ ਦੇ ਲਈ ਰੁਕਿਆ ਸੀਗਾ ਤੇ ਸ਼ਾਇਦ ਉਸ ਨੂੰ ਨਹੀਂ ਪਤਾ ਸੀਗਾ ਕਿ ਉਸ ਦੇ ਨਾਲ ਇੰਨੀ ਵੱਡੀ ਵਾਰਦਾਤ ਵਾਪਰ ਜਾਵੇਗੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬੜੀਆਂ ਚੀਜ਼ਾਂ ਬਿਆਨ ਕਰ ਰਹੀਆਂ ਨੇ ਕਿ ਲੁਟੇਰੇ ਕਿਸ ਤਰੀਕੇ ਨਾਲ ਬੇਖੌਫ ਹੋ ਕੇ ਦਿਨ ਦਿਹਾੜੇ ਵੀ ਅਤੇ ਰਾਤ ਦੇ ਹਨੇਰੇ ਦਾ ਵੀ ਫਾਇਦਾ ਚੱਕ ਰਹੇ ਨੇ। ਤੇ ਨਾਲ ਦੀ ਨਾਲ ਜਿਹੜਾ ਵਿਅਕਤੀ ਜਿਸ ਦੀ ਨਵੀਂ ਕਰੇਟਾ ਸੀਗੀ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵਿਅਕਤੀ ਕਿਸ ਤਰੀਕੇ ਨਾਲ ਲਾਚਾਰ ਨਜ਼ਰ ਆ ਰਿਹਾ। ਜਦੋਂ ਉਹਨੂੰ ਹਥਿਆਰ ਦਿਖਾ ਦਿੱਤਾ ਜਾਂਦਾ, ਜਦੋਂ ਉਸ ਦੇ ਉੱਪਰ ਗਨ ਪੁਆਇੰਟ ਕਰ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਆਪਣਾ ਸਾਰਾ ਧਿਆਨ ਆਪਣੀ ਜਾਨ ਦੇ ਉੱਪਰ ਰੱਖਣਾ ਪੈਂਦਾ ਕਿ ਆਪਣੀ ਜਾਨ ਬਚਾਉਣੀ ਹੈਗੀ। ਜਾਨ ਬਚਾਉਣ ਦੇ ਚੱਕਰ ਦੇ ਵਿੱਚ ਉਹ ਆਪਣੀ ਨਵੀਂ ਗੱਡੀ ਜਿਹੜੀ ਹੈਗੀ ਆ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਰਿਹਾ ਹੈਗਾ ਕਿ ਕਿਵੇਂ ਲੁਟੇਰੇ ਲੁੱਟ ਕੇ ਲੈ ਗਏ। ਤਾਂ ਇਹ ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ। ਫਿਲਹਾਲ ਇਸ ਤੋਂ ਬਾਅਦ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਕਿ ਪੁਲਿਸ ਪ੍ਰਸ਼ਾਸਨ ਕੰਪਲੇਂਟ ਦਰਜ ਕਰੇ ਤੇ ਬਣਦੀ ਕਾਰਵਾਈ ਕੀਤੀ ਜਾਵੇ।